ਮੈਂ ਤੇ ਗੁਰਬਾਣੀ 'ਚ ਦਰਜ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਭਗਵਾਨ ਦੀ ਅਪਾਰ ਕਿਰਪਾ, ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਅੱਜ ਜਿਹੜਾ ਸਾਡੇ ਸਾਥੀਆਂ ਨੇ, ਸਾਡੀ ਟੀਮ ਨੇ, ਜਿਹਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੇ punjab ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਜਿਹੜਾ bjp ਦਾ ਗੜ੍ਹ ਤੋੜਿਆ। ਸੋ ਇਸ ਦੇ ਲਈ ਮੈਂ ਆਪਣੇ ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਖਾਸ ਤੌਰ 'ਤੇ ਸਾਡੀਆਂ ਭੈਣਾਂ ਨੂੰ, ਜਿਨ੍ਹਾਂ ਨੇ ਇਸ ਤਪਸ਼ ਦੇ ਵਿੱਚ, ਐਡੀ ਗਰਮੀ ਦੇ ਵਿੱਚ, ਮੇਰਾ ਖਿਆਲ 47 ਡਿਗਰੀ ਟੈਂਪਰੇਚਰ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ। ਸੋ ਇਹ ਉਹਨਾਂ ਕਰਕੇ ਜਿਹੜੀ ਵੱਡੀ ਜਿੱਤ ਦੀ ਬਖਸ਼ਿਸ਼ ਹੋਈ ਹੈ, ਇਹ ਸਾਰਾ ਸਿਹਰਾ ਮੈਂ ਆਪਣੇ ਸੰਗਠਨ ਨੂੰ ਦੇਣਾ।
ਕਿਹੜੇ ਕੰਮ ਦੇਖਦੇ ਹੁਣ ਜਿਹੜੇ ਹੋਣ ਵਾਲੇ ਨੇ Hoshiarpur ਦੇ ਵਿੱਚ?
ਹੁਣ ਹੋਣ ਵਾਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣਾ ਹੈ ਔਰ ਡਾਕਟਰ
ਹਾਂ ਦੇਖੋ, ਸਭ ਤੋਂ ਮੇਰੀ ਵੱਡੀ ਕੋਸ਼ਿਸ਼ ਰਹੇਗੀ ਕਿ Hoshiarpur ਦੇ ਵਿੱਚ ਜਿਹੜੀ ਸਿਹਤ ਸੇਵਾਵਾਂ ਨੇ ਉਹਨਾਂ ਨੂੰ ਬਹੁਤ ਬਿਹਤਰ ਕਰਨਾ, ਟਰਸ਼ਰੀ ਹੈਲਥ ਕੇਅਰ ਨੂੰ ਬਿਹਤਰ ਕਰਨਾ, ਉਸ ਦੇ ਵਿੱਚ medical college, hospital, cancer hospital, PGI ਦੇ ਲੈਵਲ ਦੇ ਇਹਨਾਂ ਨੂੰ ਸਿਹਤ ਸੇਵਾਵਾਂ ਨੂੰ ਲੈ ਕੇ ਆਉਣਾ। ਔਰ ਦੂਸਰੀ ਸਭ ਤੋਂ ਵੱਡੀ ਕੋਸ਼ਿਸ਼ ਰਹੇਗੀ ਕਿ ਰੁਜ਼ਗਾਰ ਨੂੰ ਲੈ ਕੇ ਆਉਣਾ, ਇੰਡਸਟਰੀ ਵੱਡੀ ਲੈ ਕੇ ਆਉਣਾ ਔਰ ਖਾਸ ਤੌਰ 'ਤੇ ਕੰਢੀ ਏਰੀਆ ਨੂੰ ਇੱਕ ਇੰਡਸਟਰੀਅਲ ਪੈਕੇਜ ਦੇਣਾ ਹਿੱਲੀ ਏਰੀਆ ਦੀ ਤਰਜ਼ 'ਤੇ, ਹਿਮਾਚਲ ਦੀ ਤਰਜ਼ 'ਤੇ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਔਰ ਤੀਸਰਾ ਜਿਹੜੇ ਐਜੂਕੇਸ਼ਨ ਹੈ, ਐਜੂਕੇਸ਼ਨ ਨੂੰ ਬਿਹਤਰ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਡੀ ਪਹਿਲ ਹੈ ਕਿ ਐਜੂਕੇਸ਼ਨ ਨੂੰ ਬਿਹਤਰ ਕੀਤਾ ਜਾਵੇ। ਸੋ ਐਜੂਕੇਸ਼ਨ ਨੂੰ ਬਿਹਤਰ ਕਰਾਂਗੇ, ਜਿਹੜਾ ਰੀਜਨਲ ਕੈਂਪਸ ਹੈ punjab ਯੂਨੀਵਰਸਿਟੀ ਦਾ ਉਹਨੂੰ ਅਪਗ੍ਰੇਡ ਕਰਾਂਗੇ ਅਤੇ ਈਵਨ ਟੈਕਨੀਕਲ ਯੂਨੀਵਰਸਿਟੀ ਮੇਰੀ ਸੋਚ ਹੈ ਵੀ ਲੈ ਕੇ ਆਈਏ, ਤਾਂ ਕਿ ਟੈਕਨੀਕਲ ਕੋਰਸਿਸ ਦਾ ਅੱਜ ਕੱਲ੍ਹ ਜ਼ਮਾਨਾ ਹੈ ਅਤੇ ਬੱਚੇ ਜਿਹੜੇ ਉਹਦੇ 'ਚ ਇੰਡਸਟਰੀ ਓਰੀਐਂਟਡ ਕੋਰਸਿਸ ਕਰ ਸਕਣ। ਔਰ ਰੇਲ ਲਿੰਕ ਨੂੰ ਜਿਹੜਾ ਟਾਂਡਾ ਤੋਂ ਲੈ ਕੇ ਸੈਲੇ ਨੂੰ ਕਨੈਕਟ ਕਰਨਾ ਵਾਇਆ Hoshiarpur, ਤਾਂ ਕਿ ਜਿਹੜਾ ਸਾਡੇ ਰੇਲ ਸਰਵਿਸਿਜ਼ ਬਿਹਤਰ ਹੋਣ। ਔਰ ਜਿਹੜੇ 4 ਲੇਨ ਮਾਰਗ ਬਣਾਉਣਾ ਤਾਂ ਕਿ ਸਾਡੀ ਜਿਹੜੀ ਟ੍ਰੈਫਿਕ ਅਤੇ ਜਿਹੜਾ ਬਿਜ਼ਨਸ ਆ ਉਹ ਅਟਰੈਕਟ ਹੋਵੇ।
0 ਕਹਿ ਰਹੇ ਸੀਗੇ, ਤਿੰਨ ਰਹਿ ਗਏ, ਇੱਕ ਲਿੱਥ ਗਿਆ ਨਾਲ।
ਨਹੀਂ, ਕੋਈ ਗੱਲ ਨਹੀਂ। ਦੇਖੋ, ਇਹ ਹਮੇਸ਼ਾ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਕਈ ਵਾਰ ਅਸੀਂ ਕੁਝ ਨਵਾਂ ਸਿੱਖਦੇ ਵੀ ਹਾਂ, ਕੁਛ ਜੋ ਕੀਤਾ ਉਹ ਗਲਤੀਆਂ ਨੂੰ ਐਨਾਲਾਈਜ਼ ਕਰਾਂਗੇ ਅਤੇ ਦੁਬਾਰਾ ਫਿਰ ਸਰਕਾਰ ਨੂੰ ਬਣਾਉਣੀ ਹੈ, ਫਿਰ punjab ਦੇ ਵਿੱਚ ਸਰਕਾਰ ਬਣਾਵਾਂਗੇ ਔਰ ਇੰਨੇ ਹੀ ਵਿਧਾਇਕ ਦੁਬਾਰਾ ਜਿੱਤਾਂਗੇ। 92 ਵੀ ਪਹਿਲਾਂ ਜਿੱਤੇ, 92 ਫਿਰ ਜਿੱਤਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।